Sarbjit sangrurvi ਦੀ ਰਚਨਾ। ਅਸੀਂ ਨਾ ਸ਼ੌਕੀਨ ਫਾਸਟ ਫੂਡਾਂ ਦੇ, ਅਸੀਂ ਨਾ ਸ਼ੌਕੀਨ ਫਾਸਟ ਫੂਡਾਂ ਦੇ, ਸਾਨੂੰ ਨੇ ਪਸੰਦ ਖੁਰਾਕਾਂ ਪੁਰਾਣੀਆਂ। ਅਸੀਂ ਨਾ ਸ਼ੌਕੀਨ ਫਾਸਟ ਫੂਡਾਂ ਦੇ, ਸਾਨੂੰ ਨੇ ਪਸੰਦ ਖੁਰਾਕਾਂ ਪੁਰਾਣੀਆਂ। ਬੇਸ਼ੱਕ ਨਾਲ ਸਮੇਂ ਦੇ ਹਾਂ ਚੱਲਦੇ ਸੰਗਰੂਰ ਵੀ, ਬੇਸ਼ੱਕ ਨਾਲ ਸਮੇਂ ਦੇ ਹਾਂ ਚੱਲਦੇ ਸੰਗਰੂਰ ਵੀ, ਨਾ ਭੁੱਲੇ ਆਪਣੀਆਂ ਕਹਾਣੀਆਂ। ਬੇਸ਼ੱਕ ਨਾਲ ਸਮੇਂ ਦੇ ਹਾਂ ਚੱਲਦੇ ਸੰਗਰੂਰ ਵੀ, ਨਾ ਭੁੱਲੇ ਆਪਣੀਆਂ ਕਹਾਣੀਆਂ। ਅਸੀਂ ਨਾ ਸ਼ੌਕੀਨ ਫਾਸਟ ਫੂਡਾਂ ਦੇ, ਸਾਨੂੰ ਨੇ ਪਸੰਦ ਖੁਰਾਕਾਂ ਪੁਰਾਣੀਆਂ।